ਹਾਂਜੀ, ਤੁਹਾਡਾ ਸਵਾਗਤ ਆ ਆਪਣੇ ਪੇਜ ਦੇ ਵਿੱਚ। ਉੱਪਰ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਹੈ ਜੇ ਕਿਸੇ ਨੇ ਕੋਈ ਐਡ ਕਰਾਉਣੀ ਮੋਟਰਸਾਈਕਲ, ਗੱਡੀ, ਕਾਰ ਦੀ, 5 ਤੋਂ 7 ਫੋਟੋਆਂ ਜਾਂ ਇੱਕ ਵੀਡੀਓ ਭੇਜ ਕੇ ਆਪਾਂ ਨੂੰ। ਹਾਂਜੀ, 2023 ਮਾਡਲ ਲੈ ਕੇ ਆ ਚੁੱਕੇ ਹਾਂ ਜੌਂਡੀਅਰ 4x4 sale ਦੇ ਲਈ। ਇੰਜਨ ਗੇਅਰ ਫੁੱਲ ਵਧੀਆ, ਬਹੁਤ ਹੀ ਜ਼ਿਆਦਾ ਘੈਂਟ ਤੇ ਸਸਤੇ ਰੇਟ ਦੇ ਵਿੱਚ ਬਣ ਜੂ। 12 ਲੱਖ ਰੁਪਏ ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ। ਇੰਜਨ ਗੇਅਰ ਦਾ ਪੂਰਾ ਘੈਂਟ ਟਰੈਕਟਰ ਆ। ਜੇ ਕਿਸੇ ਨੇ ਐਡ ਕਰਾਉਣੀ ਆ, 5 ਤੋਂ 7 ਫੋਟੋਆਂ ਭੇਜ ਦਿਓ, ਆਪਣਾ ਨੰਬਰ ਬਾਇਓ 'ਚ ਦਿੱਤਾ ਹੋਇਆ ਹੈਗਾ। ਹਾਂਜੀ, ਸਵਾਗਤ ਆ ਤੁਹਾਡੇ ਆਪਣੇ ਫੇਸਬੁੱਕ ਅਤੇ YouTube channel ਦੇ ਵਿੱਚ। ਅੱਜ ਲੈ ਕੇ ਆ ਚੁੱਕਿਆ ਸੋਨਾਲੀਕਾ 60, ਬਹੁਤ ਹੀ ਜ਼ਿਆਦਾ ਘੈਂਟ ਕੰਡੀਸ਼ਨ ਸਿਕੰਦਰ, 2021 ਮਾਡਲ ਆ, ਪੰਜਾਬ ਦਾ ਨੰਬਰ ਆ, ਪਹਿਲੇ ਨਾਂ ਦਾ ਟਰੈਕਟਰ ਆ, ਨਾਲ ਦੇ ਟਾਇਰ ਆ, 3 ਸਪੀਡ ਟਰੈਕਟਰ ਆ, ਪਾਵਰ ਸਟੀਅਰਿੰਗ, ਤੇਲ ਵਾਲੀ brake, double clutch, double distributor, PTO, ਰੰਗ ਪੇਂਟ ਦਾ ਓਰੀਜਨਲ, ਇੰਜਨ ਗੇਅਰ ਲਿਫਟ ਪੂਰਾ ਵਧੀਆ ਸੀਲਡ ਟਰੈਕਟਰ ਲੈ ਕੇ ਆ ਚੁੱਕੇ ਆ, ਸ਼ੋਰੂਮ ਕੰਡੀਸ਼ਨ। 5,90,000 ਵੀਰਾਂ ਦੀ ਡਿਮਾਂਡ ਆ ਗਈ। ਪੇਜ ਨੂੰ ਕਰ ਲਿਓ ਫੋਲੋ ਇਹੋ ਜਿਹਾ ਘੈਂਟ ਡੀਲ ਵਾਲੀ। ਜੇ ਕਿਸੇ ਨੇ ਕੋਈ ਐਡ ਪਾਉਣੇ, 5 ਤੋਂ 7 ਫੋਟੋ, ਆਪਣੇ ਨੰਬਰ ਬਾਇਓ ਦੇ ਵਿੱਚ ਆ, ਜਦੋਂ ਮਰਜ਼ੀ ਭੇਜ। ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਫੇਸਬੁੱਕ ਤੇ YouTube channel ਦੇ ਵਿੱਚ। ਅੱਜ ਲੈ ਕੇ ਆ ਚੁੱਕੇ ਮਹਿੰਦਰਾ ਅਰਜਨ ਮੈਟ ਚੇਂਜਰ ਗੇਅਰ ਵਾਲਾ ਟਰੈਕਟਰ, 2014 ਮਾਡਲ ਹੈਗਾ, ਪੰਜਾਬ ਦਾ ਨੰਬਰ ਆ, ਪਹਿਲੇ ਨਾਂ ਦਾ, 85 ਪੈਸੇ ਟਾਇਰਾਂ ਦੀ ਕੰਡੀਸ਼ਨ ਆ, ਸਾਈਡ ਗੇਅਰ ਆ, ਰੰਗ ਪੇਂਟ ਦਾ ਓਰੀਜਨਲ ਆ, ਇੰਜਨ ਲਿਫਟ ਦਾ ਪੂਰਾ ਵਧੀਆ, ਪੂਰਾ ਘੈਂਟ ਸੀਲ ਟਰੈਕਟਰ ਲੈ ਕੇ ਆ ਚੁੱਕੇ ਹਾਂ ਸ਼ੋਰੂਮ ਕੰਡੀਸ਼ਨ ਦੀ। ਜੇ ਰੇਟ ਦੀ ਗੱਲ ਕਰੀਏ, ਬਹੁਤ ਹੀ ਜਾਇਜ਼ ਮੁੱਲ ਦਾ, 4.5 ਲੱਖ ਰੁਪਏ ਵੀਰਾਂ ਡਿਮਾਂਡ ਆ, ਬਾਕੀ ਮੌਕੇ ਤੇ ਜੂ। ਜੇ ਕਿਸੇ ਨੇ ਐਡ ਕਰਾਉਣੀ ਆ, 5 ਤੋਂ 7 ਫੋਟੋਆਂ, ਨੰਬਰ ਬਾਇਓ ਦੇ ਵਿੱਚ ਆ, ਭੇਜ ਦਿਓ। ਹਾਂਜੀ, ਬਹੁਤ ਘੈਂਟ ਡੀਲ ਲੈ ਕੇ ਆ ਚੁੱਕੇ ਹਾਂ, 2006 ਮਾਡਲ ਫਾਰਮ ਟਰੈਕ 60, 85 ਪੈਸੇ ਟਾਇਰਾਂ ਦੀ ਕੰਡੀਸ਼ਨ, ਪੂਰਾ ਘੈਂਟ ਓਰੀਜਨਲ ਟਰੈਕਟਰ, 2,60,000 ਵੀਰਾਂ ਦੀ ਡਿਮਾਂਡ ਆ, ਨੰਬਰ ਉੱਪਰ ਚੱਲ ਰਿਹਾ, ਵੀਰਾਂ ਨੂੰ ਕਰ ਲਓ ਕਾਲ। ਜੇ ਕਿਸੇ ਨੇ ਐਡ ਕਰਾਉਣੀ ਆ ਟਰੈਕਟਰ, ਗੱਡੀ, ਕਾਰ ਦੀ, ਨੰਬਰ ਬਾਇਓ ਦੇ ਵਿੱਚ ਆਪਣਾ, ਜਦੋਂ ਮਰਜ਼ੀ 5 ਤੋਂ 7 ਫੋਟੋਆਂ ਭੇਜੋ। ਹਾਂਜੀ, ਸਵਾਗਤ ਆ ਤੁਹਾਡਾ ਆਪਣੇ ਪੇਜ ਦੇ ਵਿੱਚ। ਲੈ ਕੇ ਆ ਚੁੱਕੇ ਹਾਂ ਸੋਨਾਲੀਕਾ DI 750 ਦਾ, 2001 ਮਾਡਲ ਆ, ਪੰਜਾਬ ਦਾ ਨੰਬਰ ਆ, ਪਹਿਲੇ ਨਾਲ ਟਰੈਕਟਰ, ਨਾਲ ਦੇ ਟਾਇਰ ਨੇ ਬਹੁਤ ਹੀ ਜ਼ਿਆਦਾ ਘੈਂਟ, 85 ਪੈਸੇ ਟਾਇਰਾਂ ਦੀ ਕੰਡੀਸ਼ਨ ਵੀ ਆ, ਰੰਗ paint original, engine gear lift ਦਾ ਪੂਰਾ ਵਧੀਆ, ਸੈਲਫ ਸਟਾਰਟ ਟਰੈਕਟਰ ਹੈਗਾ। 2,45,000 ਵੀਰਾਂ ਦੀ ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਣ ਜੋ, ਨੰਬਰ ਵੀਰਾਂ ਦਾ ਉੱਪਰ ਚੱਲ ਰਿਹਾ। ਜੇ ਕਿਸੇ ਨੇ ਐਡ ਕਰਾਉਣੀ ਆ, 5 ਤੋਂ 7 ਫੋਟੋਆਂ ਭੇਜੋ, ਨੰਬਰ ਆਪਣਾ ਬਾਇਓ ਦੇ ਵਿੱਚ ਹੈਗਾ ਤੇ 5 ਮਿੰਟ ਦੀ ਵੀਡੀਓ ਬਣਾ ਕੇ ਭੇਜੋ, ਬਹੁਤ ਹੀ ਸਸਤੇ ਰੇਟ ਦੇ ਵਿੱਚ ਐਡ ਕਰ ਦਾਂਗੇ। ਜੇ ਕਿਸੇ ਨੂੰ ਕੋਈ ਕਾਰ, ਮੋਟਰਸਾਈਕਲ, ਗੱਡੀ ਕੁਛ ਵੀ ਵੇਚਣਾ। ਹਾਂਜੀ, ਤੁਹਾਡਾ ਸਵਾਗਤ ਹੈਗਾ ਆਪਣੇ ਪੇਜ ਦੇ ਵਿੱਚ। ਅੱਜ ਲੈ ਕੇ ਆ ਚੁੱਕੇ ਆਂਗੇ ਜੌਂਡੀਅਰ 5405, 2022 ਮਾਡਲ, ਪੰਜਾਬ ਦਾ ਨਾਂ ਦਾ ਟਰੈਕਟਰ ਹੈਗਾ, ਪਹਿਲੇ ਨਾਂ ਦਾ ਟਰੈਕਟਰ, ਬਹੁਤ ਹੀ ਜ਼ਿਆਦਾ ਘੈਂਟ ਕੰਡੀਸ਼ਨ ਦਾ, ਫਾਈਬਰ ਹੁੱਡ, ਮਿਊਜ਼ਿਕ ਸਿਸਟਮ ਲੱਗਿਆ ਹੈਗਾ, ਨਗਦ ਕੈਸ਼ ਦਾ ਨਿਕਲਿਆ ਟਰੈਕਟਰ ਆ, ਪੂਰਾ ਸ਼ੋਰੂਮ ਕੰਡੀਸ਼ਨ। 9,85,000 ਵੀਰਾਂ ਡਿਮਾਂਡ ਆ, ਨੰਬਰ ਉੱਪਰ ਚੱਲ ਰਿਹਾ, ਜਦੋਂ ਮਰਜ਼ੀ ਵੀਰਾਂ ਨੂੰ ਕਾਲ ਕਰੋ ਤੇ ਮੌਕੇ ਤੇ ਮਾਣ ਤਾਣ ਹੋ। ਜੇ ਕਿਸੇ ਨੇ ਐਡ ਕਰਾਉਣੀ ਆ, ਨੰਬਰ ਆਪਣਾ ਬਾਇਓ ਦੇ ਵਿੱਚ, 5 ਤੋਂ 7 ਫੋਟੋਆਂ ਭੇਜ। ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਪੇਜ ਦੇ ਵਿੱਚ। ਪੇਜ ਨੂੰ ਕਰ ਲਿਓ ਫੋਲੋ ਤੇ ਸ਼ੇਅਰ ਕਰਨਾ ਨਾ ਭੁੱਲਿਓ। ਇਹ ਜਿਹਾ ਘੈਂਟ ਡੀਲਾਂ ਲਈ ਮਹਿੰਦਰਾ ਲੈ ਕੇ ਆ ਚੁੱਕੇ 575 DI sarpanch, 2015 model, ਬਹੁਤ ਹੀ ਜ਼ਿਆਦਾ ਘੈਂਟ ਕੰਡੀਸ਼ਨ, 85 ਪੈਸੇ ਟਾਇਰਾਂ ਦੀ ਕੰਡੀਸ਼ਨ ਆ, ਪਾਵਰ ਸਟੀਅਰਿੰਗ ਆ, ਤੇਲ ਦੀ ਬ੍ਰੇਕਾਂ, ਡਬਲ ਕਲੱਚ ਹੈਗਾ, ਰਿਵਰਸ PTO, ਰੰਗ ਪੇਂਟ ਦਾ ਓਰੀਜਨਲ, 4 4.5 ਲੱਖ ਰੁਪਏ ਵੀਰਾਂ ਡਿਮਾਂਡ ਆ, ਬਾਕੀ ਮੌਕੇ ਤੇ ਹੋ ਜਾਊਗਾ। ਸੈਲਫ ਸਟਾਰਟ, ਸ਼ੋਰੂਮ ਪੂਰੀ ਘੈਂਟ ਕੰਡੀਸ਼ਨ, ਪੇਜ ਨੂੰ ਕਰ ਲਿਓ ਫੋਲੋ।